ਆਓ ਜੀ, ਆਓ ਸਿਰੇ।
ਆ ਗਏ, ਆ ਗਏ।
ਆਓ ਜੀ, ਤੁਹਾਨੂੰ ਆਓ ਪ੍ਰਧਾਨ ਜੀ, ਆਓ ਜਰਾ, ਤੁਹਾਨੂੰ ਮਿਲਾਵਾਂ ਤੁਹਾਨੂੰ।
ਆਓ ਜੀ, ਅੱਠ।
ਇਹ ਸਰਦਾਰ ਚਰਨ ਸਿੰਘ ਇੱਥੇ ਮਲਕੀਤ ਕੰਬਾਈਨ ਦੇ ਐਮਡੀ ਨੇ ਔਰ ਬਹੁਤ ਹੀ ਐਂਟਰਪ੍ਰਾਈਜ਼ਿੰਗ, ਸਾਡੇ ਨਾਭੇ ਦੇ ਨੰਬਰ ਇੱਕ ਜਿਹੜੀ ਕੰਬਾਈਨ ਚੱਲ ਰਹੀ ਹੈ, ਉਹਦੇ ਐਮਡੀ ਸਾਹਿਬ ਨੇ ਚਰਨ ਸਿੰਘ ਜੀ। ਇਹ ਸਾਡੇ ਚੇਅਰਮੈਨ ਸਾਹਿਬ ਨੇ ਜੀ ਵਿਜੇ ਅਦਲੱਖਾ ਜੀ। ਇਹ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ ਭਾਈਚਾਰੇ ਐਮ ਐਲ ਕਲਿਆਣੀ ਜੀ। ਇਹ ਸੀ ਐਲ ਅਦਲੱਖਾ ਜੀ ਸਾਡੇ ਵਾਈਸ ਪ੍ਰਧਾਨ ਨੇ ਤੇ ਸਾਡੇ ਗੁਲਾਟੀ ਸਾਹਿਬ, ਵਕੀਲ ਸਾਹਿਬ ਦਿੱਲੀ ਤੋਂ, ਇਹ ਚੇਅਰਮੈਨ ਨੇ ਸਾਡੀ ਆਲ ਇੰਡੀਆ ਗਵਰਨਿੰਗ ਬੋਡੀ ਦੇ, ਜਿਹੜੇ ਸਾਡਾ ਭਾਈਚਾਰਾ ਹੈਗਾ ਸਾਰਾ। ਤੇ ਐਮ ਐਲ ਛਾਬੜਾ ਜੀ ਸਾਡੇ ਇਹ ਜੁਆਇੰਟ ਸੈਕਟਰੀ ਨੇ ਸਾਡੇ।
ਥੋੜਾ ਥੋੜਾ ਖੁੱਲੇ ਹੋ ਜੀ, ਇੱਕ ਸਨੈਪ ਹੋ ਜਾਏ।
ਆ ਜਾਓ, ਸੀ ਬਣਾ ਲਓ ਖੁੱਲੀ। ਆ ਜਾਓ, ਆ ਜਾਓ, ਆ ਜਾਓ।
ਆਈ ਪਾ ਦੋ ਹੱਥ।
ਆ ਜਾਓ ਸ਼ਾਹ ਜੀ।
ਮੈਨੇਜਰ ਸਾਹਿਬ ਦੀ ਚੜਾਈ ਹੈ। ਪੁਰਾਣੇ ਮਿੱਤਰ ਮਿਲ ਗਏ, ਬੜੇ ਜਨੇਜੇ ਤੇ ਛੋਟੇ।
ਚੇਅਰਮੈਨ ਸਾਹਿਬ, ਚੇਅਰਮੈਨ ਨੂੰ ਹਾਰ ਪਵਾਈਏ।
ਹਾਂਜੀ ਸਰ, ਇੱਕ ਮਿੰਟ ਜੀ, ਇੱਕ ਮਿੰਟ, ਗਰੁੱਪ ਫੋਟੋ। ਥੋੜਾ ਥੋੜਾ ਖੁੱਲੇ ਹੋ ਜਾਓ, ਇੱਕ ਦੂਜੇ ਦੇ ਅੱਗੇ ਨਾ ਆਓ, ਸਾਰੇ ਆ ਜਾਓ ਜੀ। ਇੱਕ ਤਾਂ ਮੈਂਬਰ ਸਾਰੇ ਇੱਧਰ ਚੱਲ ਜਾਓ ਜੀ, ਉਹ ਦੇਖੋ।
ਇੱਧਰ ਆ ਜਾਓ, ਗਰੁੱਪ ਮੈਂਬਰ ਇੱਧਰ ਆ ਜਾਓ, ਸੀ ਬਣ ਜੂਗੀ। ਆ ਜਾਓ ਸਰ, ਆ ਜਾਓ।
ਥੋੜਾ ਪਿੱਛੇ ਹੋ ਜਾਓ ਸਰ, ਪਲੀਜ਼। ਆਓਗੇ ਜੀ, ਥੋੜੇ ਜਿਹਾ ਪਿੱਛੇ ਸਾਰੇ।
ਠੀਕ ਹੈ ਬਾਈ।
ਇੱਕ ਸੈਕਿੰਡ ਜੀ, ਇੱਕ ਗਰੁੱਪ ਕਰਨਾ। ਹਾਂਜੀ ਵੀਰ ਜੀ। ਸਰ, ਹੱਥ ਥੋੜਾ ਪਿੱਛੇ ਕਰੋ। Thank you.
Clapping के लिए कंजूसी नहीं चाहिए प्लीज। ਪਹਿਲਾਂ ਸਾਡੀ ਰਿਕੁਐਸਟ ਕੀਤੀ ਜਾਂਦੀ ਹੈ ਕਿ ਜਿਹੜੀਆਂ ਫਰੰਟ ਦੀਆਂ ਲਾਈਟਾਂ ਨੇ, ਉਹ ਬਿਲਕੁਲ ਆਫ ਹੈ, ਉਹਨਾਂ ਦਾ ਸਵਿਚ ਔਨ ਕੀਤਾ।
ਹਾਂਜੀ ਸਰ, ਅੱਜ ਦੇ ਫੰਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਆਪਣਾ ਪੱਚੀਵਾਂ ਪਰਿਵਾਰ ਮਿਲਨ ਸਮਾਰੋਹ ਤੇ ਬਲੱਡ ਡੋਨੇਸ਼ਨ ਕੈਂਪ ਹਰ ਸਾਲ ਦੀ ਤਰ੍ਹਾਂ ਲਗਾ ਰਹੇ ਹਾਂ। ਸਾਨੂੰ ਲਗਾਤਾਰ, ਸਾਡਾ ਸਿਲਵਰ ਜੁਬਲੀ ਈਅਰ ਹੈ, ਪੱਚੀ ਸਾਲ ਤੋਂ ਇਹ ਸਾਡੀ ਇਹ ਸੰਸਥਾ ਲਗਾਉਂਦੀ ਆ ਰਹੀ ਹੈ। ਸਾਡੇ ਇਹਦੇ ਵਿੱਚ ਦਿੱਲੀ ਤੋਂ ਜਿਹੜੇ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ, ਇੱਥੇ ਸਾਰੀ ਟੀਮ ਹੈ, ਉਹ ਉਚੇਚੇ ਤੌਰ ਤੇ ਦਿੱਲੀ ਤੋਂ ਪਹੁੰਚਦੀ ਹੈ ਤੇ ਅੱਜ ਵੀ ਪਹੁੰਚ ਚੁੱਕੀ ਹੈ। ਇਹਦੇ ਜਿਹੜੇ ਸਾਡੇ ਬਜ਼ੁਰਗਵਾਰ ਨੇ, ਵਡੇਰੀ ਉਮਰ ਵਾਲੇ ਮੇਲ ਔਰ ਫੀਮੇਲ, ਉਹਨਾਂ ਦਾ ਸਨਮਾਨ ਕਰਾਂਗੇ। ਨਾਲ ਜਿਹੜੇ ਬੱਚੇ ਪਿਛਲੇ ਸਾਲ ਦੇ ਵਿੱਚ ਫਸਟ ਆਏ ਨੇ, ਚਾਹੇ ਉਹ ਐਜੂਕੇਸ਼ਨ ਚੋਂ, ਚਾਹੇ ਉਹ ਗੇਮਸ ਚੋਂ, ਚਾਹੇ ਉਹ ਕਿਸੇ ਐਕਸਟਰਾ ਕੈਰੀਕੂਲਰ ਐਕਟੀਵਿਟੀ ਚੋਂ, ਉਹਨਾਂ ਬੱਚਿਆਂ ਨੂੰ ਅੱਜ ਅਸੀਂ ਸਨਮਾਨਿਤ ਵੀ ਕਰਾਂਗੇ। ਇਹ ਸਾਰਾ ਅਸੀਂ ਆਪਣਾ ਜਿਹੜਾ ਸਾਡਾ ਭਾਈਚਾਰਾ ਹੈ ਇੱਥੇ ਨਾਭੇ ਦੇ ਵਿੱਚ, ਜਿਹਦਾ ਕੋਈ ਡੇਢ ਸੌ ਸਰਗਰਮ ਫੈਮਿਲੀ ਮੈਂਬਰ ਜਿਹੜੇ ਆ, ਫੈਮਿਲੀ ਸਾਡੀਆਂ ਮੈਂਬਰ ਨੇ, ਜਿਹੜੇ ਪਾਕਿਸਤਾਨ ਤੋਂ ਸੰਤਾਲੀ ਦੇ ਵਿੱਚ ਬਟਵਾਰੇ ਤੋਂ ਬਾਅਦ ਇੰਡੀਆ 'ਚ ਆਏ ਸੀ, ਉਹਨਾਂ ਦਾ ਅਸੀਂ ਸੰਸਥਾ ਇਹ ਬਣਾਈ ਹੋਈ ਹੈ। ਜਿਹੜੇ ਕਿ ਸਾਡਾ ਜ਼ਿਲ੍ਹਾ ਪਿੱਛੇ ਮੀਆਂਵਾਲੀ ਸੀ, ਉੱਥੋਂ ਅਸੀਂ ਸਾਰੇ ਇੱਥੇ ਆ ਕੇ ਆਏ ਤੇ ਅੱਜ ਕੋਈ ਰੋਹਤਕ ਹੈ, ਕੋਈ ਦਿੱਲੀ ਹੈ, ਕੋਈ ਗੁੜਗਾਂਵ ਹੈ, ਆਲ ਇੰਡੀਆ ਲੈਵਲ ਤੇ ਸਾਡੀ ਇਹ ਸੰਸਥਾ ਚੱਲ ਰਹੀ ਹੈ।
ਸਰ, ਕਿੱਥੋਂ ਕਿੱਥੋਂ ਆ ਰਹੇ ਨਾਭੇ ਤੋਂ ਇਲਾਵਾ?
ਨਾਭੇ ਤੋਂ ਇਲਾਵਾ ਗੁੜਗਾਂਵ ਤੋਂ, ਬੱਲਬਗੜ੍ਹ ਤੋਂ, ਰੋਹਤਕ ਤੋਂ, ਰੇਵਾੜੀ ਤੋਂ ਤੇ ਦਿੱਲੀ ਤੋਂ।
ਅੱਜ ਦੇ ਕੀ ਕੀ ਫੰਕਸ਼ਨ ਨੇ ਸਰ?
ਅੱਜ ਸਾਡੇ ਬੱਚਿਆਂ ਦਾ, ਸਾਡੇ ਜਿਹੜੇ ਪਰਿਵਾਰਕ ਬੱਚੇ ਨੇ, ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ। ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ, ਇੱਕ ਆਯੁਰਵੈਦਿਕ ਦਾ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ਮੈਡੀਕਲ ਕੈਂਪ ਚੱਲ ਰਿਹਾ ਤੇ ਇਸ ਤਰ੍ਹਾਂ ਦੇ ਅਸੀਂ ਜਿਹੜੇ ਉਪਰਾਲੇ ਕਰਦੇ ਰਹਿੰਦੇ ਹਾਂ। ਅੱਜ ਜਿਹੜਾ ਸਨਮਾਨ ਅਸੀਂ ਕਰਨੇ ਨੇ ਵਡੇਰੀ ਉਮਰ ਵਾਲੇ ਬੱਚਿਆਂ ਦੇ, ਉਹ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਉਸ ਤੋਂ ਬਾਅਦ ਲੰਚ ਦਾ ਅਸੀਂ ਇਸ ਪ੍ਰੋਗਰਾਮ ਰੱਖਿਆ।
ਆਪਣੇ ਭਾਈਚਾਰੇ ਨੂੰ ਕੁਝ ਕਹਿਣਾ ਚਾਹੋ?
ਭਾਈਚਾਰਾ ਇਸ ਤਰ੍ਹਾਂ ਸਾਡਾ ਪਿਆਰ ਬਣਿਆ ਰਹੇ। ਸਾਰੇ ਮਿਹਨਤੀ ਲੋਕ ਮਿਹਨਤ ਕਰਕੇ ਤਿਲ ਫੁੱਲ ਇਕੱਠਾ ਕਰਕੇ ਕਰਦੇ ਹਾਂ। ਅਸੀਂ ਕੋਈ ਬਾਹਰੋਂ ਡੋਨੇਸ਼ਨ ਨਹੀਂ ਇਕੱਠੀ ਕਰਦੇ। ਸਾਰੇ ਪਰਿਵਾਰਕ ਮੈਂਬਰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ। Thank you.
Thank
ਤੇ ਮੀਆਂਵਾਲੀ ਬਰਾਦਰੀ ਵੱਲੋਂ ਜੋ ਸਮਾਗਮ ਰੱਖਿਆ ਗਿਆ, ਉੱਥੇ ਪਹੁੰਚੇ ਹੋ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੁੰਦੇ?
ਅ, ਦੇਖੋ ਜੀ, ਅਸੀਂ ਦਿੱਲੀ ਤੋਂ ਆਏ ਹਾਂ, All India Mianwali District Association central body ਤੋਂ। ਔਰ ਇਹ ਪਰਿਵਾਰ ਸਾਡਾ ਮੀਆਂਵਾਲੀ ਪਰਿਵਾਰ ਜਿਹੜਾ ਹੈ, ਸੰਨ ਸੰਤਾਲੀ ਦੇ ਵਿੱਚ ਜਦੋਂ ਪਾਰਟੀਸ਼ਨ ਹੋਇਆ ਤੇ ਉੱਥੋਂ ਮੀਆਂਵਾਲੀ ਸ਼ਹਿਰ ਤੋਂ ਉਜੜ ਕੇ ਇੱਥੇ ਲੋਕੀ ਆਏ ਤੇ ਇੱਥੇ ਆ ਕੇ ਪਰਿਵਾਰਾਂ ਨੇ ਆਪਣਾ ਇਕੱਠ ਕੀਤਾ ਔਰ ਤਦ ਤੋਂ ਲੈ ਕੇ ਹੁਣ ਤੱਕ ਇਹ ਪਰਿਵਾਰ ਇੱਕ ਦੂਜੇ ਨਾਲ ਸੰਗਠਿਤ ਹੋ ਕੇ ਰਹਿ ਰਹੇ ਨੇ। ਇਹ ਜਿਹੜਾ ਕਾਰਜਕ੍ਰਮ ਹੈ, ਇਸ ਕਾਰਜਕ੍ਰਮ ਨੂੰ ਅਸੀਂ ਹਰ ਸਾਲ ਨਾਭਾ ਬਿਰਾਦਰੀ ਮਨਾਉਂਦੀ ਹੈ ਕਿ ਪਰਿਵਾਰ ਦੇ ਲੋਕਾਂ ਨੂੰ ਇਕੱਠਾ ਕਰਕੇ ਉਹਨਾਂ ਦਾ ਪਿਆਰ ਵਧਾਇਆ ਜਾਏ, ਉਹਨਾਂ ਨੂੰ ਇੱਕ ਦੂਜੇ ਨਾਲ ਮਿਲ ਕੇ ਰਹਿਣ ਦਾ ਤਰੀਕਾ ਜਿਹੜਾ ਹੈ ਉਹ ਸਾਡਾ ਜਿਹੜਾ ਚੱਲਿਆ ਆ ਰਿਹਾ ਉਹ ਬਣਿਆ ਰਵੇ। ਔਰ ਇਸ ਕਾਰਜਕ੍ਰਮ ਦੇ ਵਿੱਚ ਸਾਡੀ ਜਿਹੜੀ ਬਿਰਾਦਰੀ ਹੈ ਸਮਾਜ ਸੇਵਾ ਦੇ ਨਾਲ ਜੁੜੀ ਹੋਈ ਹੈ, ਉਹਦੇ ਵਾਸਤੇ ਅਸੀਂ ਸਮਾਜ ਸੇਵਾ 'ਚ ਹਰ ਸਾਲ ਇਹ ਬਿਰਾਦਰੀ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰਦੀ ਹੈ, ਮੈਡੀਕਲ ਚੈੱਕਅਪ ਕੈਂਪ ਆਰਗੇਨਾਈਜ਼ ਕਰਦੀ ਹੈ। ਅੱਜ ਇੱਥੇ ਬਜ਼ੁਰਗਾਂ ਦਾ ਸਨਮਾਨ ਕੀਤਾ ਜਾਂਦਾ ਹੈ, ਲੜਕੀਆਂ ਦਾ ਜਿਹੜੀਆਂ ਸਕੂਲ 'ਚ ਪੜ੍ਹਾਉਂਦੀਆਂ ਨੇ ਔਰ ਕਾਰਜਕ੍ਰਮ ਕਰਦੀਆਂ ਨੇ, ਉਹਨਾਂ ਨੂੰ ਅਸੀਂ ਪ੍ਰੋਤਸਾਹਿਤ ਕਰੀਦਾ ਹੈ ਤਾਂ ਕਿ ਉਹ ਅੱਗੇ ਵੱਧ ਕੇ ਸਮਾਜ ਦੇ ਨਾਲ ਜੁੜਨ। ਛੋਟੇ ਬੱਚਿਆਂ ਨੂੰ ਜਿਹੜੇ ਪੜ੍ਹਾਈ 'ਚ ਅੱਗੇ ਆਉਂਦੇ ਨੇ ਜੇ ਅਸੀਂ ਉਹਨਾਂ ਨੂੰ ਇਨਾਮ ਦੇਈਦਾ ਹੈ, ਬਜ਼ੁਰਗਾਂ ਦਾ ਸਨਮਾਨ ਕਰੀਦਾ ਹੈ ਤੇ ਜਿਹੜੇ ਸਮਾਜ ਦੇ ਵਿੱਚ ਸਾਡੀ ਬਿਰਾਦਰੀ ਦੇ ਬੰਦੇ ਹੋਰ ਗੇਮਸ ਦੇ ਅੰਦਰ, ਹੋਰ ਸੋਸ਼ਲ ਐਕਟੀਵਿਟੀ ਦੇ ਅੰਦਰ ਅੱਗੇ ਵੱਧ ਕੇ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕਰੀਦਾ ਹੈ।
ਨਾ
ਅੱਜ ਲਗਾਤਾਰ ਹੈ ਪੱਚੀ ਸਾਲ ਤੋਂ ਇਹ ਨਾਭਾ ਬਿਰਾਦਰੀ ਕੰਮ ਕਰ ਰਹੀ ਹੈ। ਨਾਭਾ ਬਿਰਾਦਰੀ ਦੇ ਸਾਡੇ ਜਿਹੜੇ ਪ੍ਰਧਾਨ ਨੇ ਜਸਪਾਲ ਜੁਨੇਜਾ ਜੀ, ਉਹ ਬੜੀ ਮਿਹਨਤ ਦੇ ਨਾਲ ਉਹਨਾਂ ਨੇ ਬਿਰਾਦਰੀ ਨੂੰ ਲਗਾਤਾਰ ਜੋੜ ਕੇ ਰੱਖਿਆ ਹੈ। ਉਹਨਾਂ ਦੇ ਨਾਲ ਜਿਹੜੀ ਟੀਮ ਹੈ ਉਹ ਸੱਚਮੁੱਚ ਵਧਾਈ ਦੀ ਪਾਤਰ ਹੈ ਕਿ ਉਹ ਲਗਾਤਾਰ ਇੰਨੇ ਸਾਲਾਂ ਤੋਂ ਇਹ ਕੰਮ ਕਰਦੇ ਚਲੇ ਆ ਰਹੇ ਨੇ। ਸਾਡੀਆਂ ਸ਼ੁਭਕਾਮਨਾਵਾਂ ਨੇ ਪੂਰੀ ਨਾਭਾ ਬਿਰਾਦਰੀ ਨੂੰ, ਖਾਸ ਕਰ ਜਸਪਾਲ ਜੁਨੇਜਾ ਜੀ ਨੂੰ, ਔਰ ਮੈਂ ਉਮੀਦ ਕਰਦਾ ਅੱਗੇ ਵੀ ਇਹ ਕਾਰਜਕ੍ਰਮ ਇਸ ਤਰ੍ਹਾਂ ਹੀ ਸਮਾਜ ਵਾਸਤੇ ਜੁੜਿਆ ਰਹੇਗਾ ਔਰ ਮੈਂ ਆਸ਼ਾ ਕਰਦਾ ਕਿ ਅੱਜ ਸਿਲਵਰ ਜੁਬਲੀ ਮਨਾਈ ਹੈ, ਅੱਗੇ ਗੋਲਡਨ ਜੁਬਲੀ ਮਨਾਉਣਗੇ। ਧੰਨਵਾਦ।
ਹਾਂਜੀ ਸਰ, ਅੱਜ ਦੇ ਫੰਕਸ਼ਨ 'ਚ ਪਹੁੰਚੇ ਹੋ, ਕਿਵੇਂ ਦੇਖਦੇ ਹੋ?
ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇਹਨਾਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ। ਇਹ ਸਾਡੇ ਭਰਾ ਉੱਨੀ ਸੌ ਸੰਤਾਲੀ ਤੋਂ ਸਾਡੇ ਲਾਡ ਲਾਗਲੇ ਦੇਸ਼ ਪਾਕਿਸਤਾਨ ਤੋਂ ਆਏ ਸੀ, ਜਦੋਂ ਵੰਡ ਹੋਈ ਸੀ, ਤੇ ਇਹਨਾਂ ਨੇ ਇੱਥੇ ਆ ਕੇ ਸਾਡੇ ਦੇਸ਼ ਦਾ ਨਾਮ ਬੜਾ ਉੱਚਾ ਚੱਕਿਆ। ਅੱਜ ਇਹਨਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ, ਇੱਥੇ ਖੂਨਦਾਨ ਦਾ ਕੈਂਪ ਵੀ ਲਾਇਆ ਤੇ ਮੈਡੀਸਨ ਵੀ ਫ੍ਰੀ ਦਿੱਤੀ ਜਾਊਗੀ ਤੇ ਮੈਡੀਕਲ ਕੈਂਪ ਵੀ ਲਾਏ ਨੇ। ਤੇ ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਬਰਾਦਰੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇ।
ਹਰ ਸਾਲ ਦੀ ਤਰ੍ਹਾਂ ਵੱਡੇ ਫੰਕਸ਼ਨ ਕੀਤੇ ਜਾਂਦੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਮੈਂ ਤਾਂ ਦੇਖੋ ਅੱਜ ਪਹਿਲੀ ਵਾਰੀ ਆਇਆ, ਅੱਜ ਦੇਖ ਕੇ ਬੜਾ ਮਨ ਖੁਸ਼ ਹੋਇਆ। ਪਰਮਾਤਮਾ ਕਰੇ ਇਹ ਇਸ ਤੋਂ ਵੀ ਵੱਡੇ ਵੱਡੇ ਇਹ ਕੰਮ ਕਰਦੇ ਰਹੇ।